ਇੱਧਰ ਬੈਠੂਗਾ।
ਲਓ ਜੀ, ਆਪਾਂ ਦਾਣਾ ਮੰਡੀ ਆ ਗਏ। ਜਪਜੀ ਨੂੰ ਬੂਟ ਪਾਉਣ ਦੀ ਪਈ ਆ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਪਾਪਾ ਮੈਂ
ਡਰਾਈਵਿੰਗ ਆਪਾਂ ਵੀ ਸਿੱਖ ਲਈਏ,
ਪਾਪਾ
ਜ਼ਰੂਰੀ ਆ ਨਾ। ਜੱਪੂ ਪਾਉਣੇ ਆ, ਮੈਂ ਤਾਂ ਉੱਧਰ ਚੱਲੀ ਆ।
ਪਾਪਾ
ਆਇਓ ਫਿਰ ਡਰਾਈਵਿੰਗ ਸਿੱਖਦੇ ਆ, ਇੱਧਰ ਨੂੰ ਉਤਰਦੇ ਆ।
ਪਾਪਾ ਬੂਟ
ਐਕਣੀ ਆ ਜੀ ਗੋਦੀ 'ਚ ਆ।
ਖੜ ਜਾ ਜੱਪੂ, ਆਇਓ ਆਇਓ।
ਬੂਟ ਪਾ ਦੋ।
ਗਾਇਸ, ਹਜੇ ਊੜਾ ਆੜਾ ਪਤਾ ਨਹੀਂ ਨਾ, ਊੜਾ ਆੜਾ ਪਤਾ, ਈੜੀ ਸੱਸਾ ਹਾ ਸਿੱਖਣਾ। ਊੜੇ ਆੜੇ ਤੋਂ ਬਾਅਦ ਬਹੁਤ ਗੱਲਾਂ ਨੇ ਸਿੱਖਣ ਵਾਲੀਆਂ। ਸ਼ੁਰੂ ਕਰੀਏ ਲੈ ਕੇ ਪ੍ਰਭੂ ਕਾ ਨਾਮ, ਬੋਲੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਲੋ ਪਹਿਲਾਂ ਕਲੱਚ ਬ੍ਰੇਕ ਸਮਝੀਏ, ਫਿਰ ਮਿਲਦੇ ਆ ਤੁਹਾਨੂੰ।
ਪਾਪਾ ਮੈਂ ਆਣਾ।
ਕਲੱਚ ਬ੍ਰੇਕ ਸਮਝ ਲਈਏ, ਕਿਵੇਂ ਸਮਝਾਉਣਾ
ਹਾਂ, ਮੈਂ ਸਮਝਾਉਣਾ ਵਾ, ਮਿਲਦੇ ਆ ਬਾਅਦ ਚ।
ਦੱਸੋ।
ਹੋ ਗਈ ਸਟਾਰਟ ਡਰਾਈਵਿੰਗ ਜੀ, ਦੇਖੋ।
ਹਾਂ, ਘੁਮਾਵਾਂ ਅੱਗੇ ਪੱਥਰ ਆ, ਮੈਂ ਇੱਥੇ ਘੁਮਾਵਾਂ।
ਹਾਂ ਹਾਂ, ਚਲੋ।
ਇੱਕਦਮ ਘੁਮਾਉਣਾ ਜਾਂ ਸਲੋ ਘੁਮਾਉਣਾ, ਇਹਦਾ ਕੁਝ ਹੈਗਾ?
ਇੱਕਦਮ ਘੁਮਾਉਣ ਨਾਲ ਗੱਡੀ ਘੁੰਮ ਜਾਂਦੀ ਹੈ, ਹੋਰ ਕੀ, ਵੱਧ ਤੋਂ ਵੱਧ ਰੁਕ ਜਾਂਦੀ ਹੈ।
ਇਹਦੀ ਐਸ ਕਿੱਥੇ ਜਾ ਕੇ ਯਾਰ?
ਕਰ ਲੈ ਸਿੱਧੀ, ਕਰਦੇ ਕਰਦੇ ਬਸ ਸਿੱਧੀ ਹੋ ਗਈ ਇੱਥੇ।
ਇੱਥੇ ਆ ਨਾ, ਆਹ ਇੱਥੇ ਆ।
ਹਾਂ ਹਾਂ, ਇਹ ਨਹੀਂ, ਇੱਥੇ ਸਿੱਧੀ ਨਹੀਂ ਹੈਗੀ, ਇਹ ਇੱਥੇ ਸਿੱਧੀ ਆ। ਹਾਂ
ਹੌਰਨ ਇੱਧਰ ਨੀਚੇ ਵਾਲੀ ਸਾਈਡ ਆਉਂਦਾ।
ਹਾਂ ਹਾਂ ਹਾਂ,
ਹਾਂ ਗਾਇਸ, ਪੂਰਾ ਪਤਾ ਹੋਣਾ ਚਾਹੀਦਾ। ਰੇਸ ਮੈਂ ਇਸ ਟਾਈਮ ਜ਼ਿਆਦਾ ਨਹੀਂ ਪਾਉਣ ਤੇ। ਭਾਈ ਦੇਖੋ, ਔਰਤ ਹੋਵੇ ਚਾਹੇ ਮਰਦ, ਸਿੱਖਣੀ ਚਾਹੀਦੀ ਹੈ ਡਰਾਈਵਿੰਗ।
ਹੁਣ ਠੀਕ ਹੈ, ਠੀਕ। ਹਾਂ
ਕਿਸੇ ਟਾਈਮ ਔਰਤ ਢਿੱਲਾ ਮਿੱਠਾ ਨਾ, ਮਰਦ ਢਿੱਲਾ ਮਿੱਠਾ ਨਾ, ਔਰਤ ਲਿਜਾ ਸਕਦੀ ਆ। ਡਿਪੈਂਡ ਨਹੀਂ ਰਹਿਣਾ ਚਾਹੀਦਾ ਕਦੇ ਵੀ ਲੜਕੀਆਂ ਨੂੰ।
ਹਾਂ ਹਾਂ,
ਵਾਹ ਜੀ ਵਾਹ, ਬਸ ਬਸ।
ਰੱਖਣੇ ਰੱਖੋ ਤਿਆਰ।
ਆ ਡੌਗਸ ਪਏ ਨੇ। ਸਿੱਧਾ ਇੱਥੇ ਆ।
ਹੂੰ, ਮੈਂ ਇਹਨੂੰ ਲੋੜ ਹੀ ਨਹੀਂ ਸੋਚਣ ਦੀ ਵੀ ਸਿੱਧਾ ਪੁੱਠਾ ਇਹ
ਓਕੇ, ਨਹੀਂ ਨਹੀਂ, ਪਤਾ ਹੋਣਾ ਚਾਹੀਦਾ।
ਨਾ, ਇਹਨੇ ਆਪੇ ਤੈਨੂੰ ਦੱਸ ਦਿਆ ਕਰਨਾ। ਜੇ ਸਿੱਧੀ ਜਾ ਰਹੀ ਸਮਝ ਲੈ ਸਿੱਧਾ, ਟੇਢੀ ਜਾ ਰਹੀ ਟੇਢਾ।
ਓਕੇ,
ਹੂੰ,
ਮੈਂ ਸਿੱਧਾ ਚਲਾ ਕੇ ਦੇਖਾਂ। ਆਹਾ, ਪਹਿਲੀ ਵਾਰ ਚ ਮੈਂ ਸਿੱਖ ਗਈ ਗਾਇਸ।
ਇੱਕ ਹੱਥ ਨਾਲੇ ਚਲਾ ਇਹਨੂੰ, ਇੱਕ ਮਤਲਬ ਪਰਲਾ ਹੀ ਰੱਖ।
ਲੀਜੀਏ।
ਹਾਂ, ਇੱਥੇ ਹੀ ਰੱਖਣਾ ਵਾ ਹੱਥ ਉਹਦੇ ਕੋਲ, ਹਾਂ, ਐਂਗਲ ਕੋਲ।
ਓਕੇ,
ਚਲਦੀ ਹੈ।
ਹਾਂ ਹਾਂ ਹਾਂ, ਹੁਣ ਰੋਕ, ਹਲਕੀ ਜਿਹੀ ਰੋਕ, ਰੋਕਣਾ ਸਿੱਖ ਹੁਣ। ਇੱਕਦਮ ਨਹੀਂ ਰੋਕਣਾ, ਹਲਕਾ ਰੋਕ ਰੋਕ, ਬ੍ਰੇਕ ਰੋਕਣਾ ਲਾਉਣਾ ਸਿੱਖ।
ਬ੍ਰੇਕ।
ਹਾਂ ਹਾਂ, ਆਪਾਂ ਹੈਂਡਲ ਵੀ ਕਰ
ਇਹ ਇੱਕਦਮ ਲੱਗ ਰਹੇ ਨੇ।
ਇੱਕਦਮ ਨੇ।
ਹਾਂ, ਹੁਣ ਹਲਕਾ ਛੱਡ, ਬ੍ਰੇਕ ਛੱਡ।
ਗੇਅਰ ਤਾਂ ਪਿਆ ਹੋਇਆ ਹੈ ਨਾ।
ਹਾਂ।
ਓਕੇ, ਚਲੋ ਟਰਨ ਲੈਨੇ ਆ ਜੀ।
ਹੂੰ, ਹੁਣ ਚਲੋ ਅੱਗੇ ਦੱਸਦੇ ਜੀ।
ਬ੍ਰੇਕ ਵੀ ਲੱਗ ਗਏ। ਹੁਣ ਕੀ
ਲਓ ਜੀ, ਸਿਖਾ ਰਹੇ ਆ ਇਹਨਾਂ ਨੂੰ। ਉਹ ਜਵਾਕ ਵੀ ਮੋਟਰਸਾਈਕਲ ਲਈ ਜਾਂਦਾ ਛੋਟਾ ਜਿਹਾ। ਛੋਟੇ ਜਵਾਕਾਂ ਨੂੰ ਨਹੀਂ ਚਲਾਉਣਾ ਚਾਹੀਦਾ, ਇਹੋ ਜਿਹੇ ਵੱਡੇ ਜਵਾਕਾਂ ਨੂੰ ਚਲਾਉਣਾ ਚਾਹੀਦਾ।
ਹਾਂ, ਖਾਸ ਕਰਕੇ ਕੁੜੀਆਂ ਨੂੰ ਹਰ ਮਸ਼ੀਨਰੀ ਆਉਣੀ ਚਾਹੀਦੀ ਹੈ।
ਹਾਂ ਜਪਜੀ, ਤੂੰ ਵੀ ਸਿੱਖੇਂਗਾ ਗੱਡੀ? ਦੱਸ ਦੇ ਫਿਰ।
ਬੜੀ ਹੋ ਗਈ।
ਬੜੀ ਹੋ ਕੇ ਸਿੱਖੇਂਗਾ? ਹਾਂ
ਹੁਣ ਜੇ ਇੱਕ ਪੈਰ ਨਾਲ ਆਪਾਂ ਬ੍ਰੇਕ ਵੀ ਲਾ, ਇੱਕ ਨਾਲ ਹੀ ਰੇਸ ਦਵਾਂਗੇ। ਦੋ ਦਾ ਪੰਗਾ ਨਹੀਂ ਰੱਖਣਾ, ਕਿਉਂਕਿ ਉਧਰੋਂ ਇੱਕ ਪੈਰ ਨਾਲ ਆਪਾਂ ਬ੍ਰੇਕ ਲਾਈ ਜਾਵੇ, ਦੂਜੇ ਨਾਲ ਰੇਸ ਦੇਈ ਜਾਏ, ਉਹ ਕੰਮ ਖਰਾਬ ਕਰੂ।
ਹਾਂ, ਇਹ ਦੋਨਾਂ ਨਾਲ।
ਥੋੜਾ ਰਿਵਰਸ ਕਰਨ ਚ ਥੋੜਾ ਜਿਹਾ ਮੈਂ ਥੋੜਾ ਜਿਹਾ ਹਿਚਕਿਚਾਹਟ।
ਉਹ ਤਾਂ ਸਿੱਖ ਜਾਂਦੇ ਆ, ਉਹ ਸਿੱਖ ਜਾਂਦੇ ਆ।
ਡਰਾਈਵਿੰਗ ਠੀਕ ਆ, ਮਜਬੂਰੀ ਚ ਗੱਡੀ ਜੇ ਚੱਕਣੀ ਪੈ ਗਈ ਚੱਕ ਲਾਂਗੇ, ਮੈਂ ਮਜਬੂਰੀ ਆਵੇ ਨਾ। ਮੇਨ ਤਾਂ ਬਸ ਪੇਸ਼ੈਂਸ ਬਣਾਉਣਾ।
ਹੁਣ ਚਲੋ ਜੀ, ਉਹ ਉਧਰ ਨੂੰ ਸਿੱਧੇ ਚਲੋ, ਆਪਾਂ ਉਹ ਰੋਡ ਦੇ ਉੱਤੇ ਦੀ ਘੁਮਾ ਕੇ ਲੈ ਕੇ ਆਉਣਾ ਹੁਣ ਆਪਾਂ।
ਉੱਥੇ ਚਲੋ, ਉਹ ਜਿੱਧਰ ਸਕੂਟੀ ਵਾਲਾ ਆਉਂਦਾ
ਹਾਂ, ਉਧਰ ਆ ਰੋਡ ਮੇਨ।
ਮਾੜਾ ਮੋਟੂ ਆਲੇ ਦੁਆਲੇ ਮੈਨੂੰ ਦੱਸ ਦੀ। ਅੱਛਾ
ਕੋਈ ਚੱਕਰ ਨਹੀਂ। ਲਓ ਜੀ, ਵਧੀਆ ਤਰੀਕੇ ਨਾਲ ਕੱਢ ਲਿਆ ਨਾ ਬੀਚ।
ਹਾਂ ਵੀ ਗੱਡੀ ਆ ਗਈ ਸੀ। ਇੱਕ ਵਾਰ ਥੋੜਾ ਜਿਹਾ ਦਿਲ ਨੂੰ ਹੁੰਦਾ, ਪਰ ਹਾਂ ਜੇ ਆਪਣਾ ਫੋਕਸ ਆ ਫੇਰ ਸਭ ਠੀਕ ਹੈ। ਜੇ ਆਪਣਾ ਫੋਕਸ ਨਹੀਂ ਤਾਂ ਫਿਰ ਬੜੇ ਬੜੇ ਕੋਈ ਵੀ ਕੰਮ ਕਰ ਲਓ ਘਬਰਾਹਟ ਹੋ ਗਈ, ਹੌਸਲਾ ਰੱਖ ਕੇ ਕਰਨਾ ਪੈਂਦਾ।
ਹੌਸਲੇ ਨਾਲੇ ਚੱਲੋ।
ਓਏ ਟਰੈਕਟਰ।
ਚੱਲ ਇੱਕ ਹੋਰ ਗੇੜਾ ਕੱਢੀਏ।
ਉਧਰ ਨੂੰ
ਹਾਂ,
ਹਾਂ
ਤੋਤੇ ਉੜੇ ਹੋਏ ਨੇ। ਆਰਾਮ ਨਾਲ, ਟੈਨਸ਼ਨ ਨਾ।
ਨਹੀਂ ਤੋਤੇ ਤਾਂ ਨਹੀਂ ਉੜੇ ਹੈਗੇ,
ਉਹ ਹੈ ਉਰੇ।
ਮੇਰੀ ਸਿਹਤ ਵੀ ਬਿਮਾਰ ਆ। ਮੈਂ ਤਾਂ ਥੋੜੇ ਦਿਨ ਬਾਅਦ ਕਹਿੰਦੀ ਸੀ ਸਿੱਖਦੇ ਆ, ਪਰ ਇੱਧਰ ਸਾਡਾ ਅੱਜ ਚਲੋ ਕੋਈ ਕੰਮ ਆਏ ਹੋਏ ਸੀ ਤਾਂ ਸੋਚਿਆ ਅੱਜ ਡਰਾਈਵਿੰਗ ਨੂੰ ਟਾਈਮ ਦਿੰਨੇ ਆ।
ਨਾ ਕੋਈ ਨਾ,
ਪਹਿਲੀ ਗੱਲ ਰੇਸ, ਬ੍ਰੇਕ, ਕਲੱਚ ਇਹਦਾ ਪਤਾ ਹੋਵੇ ਥੋੜਾ,
ਚੱਲੋ ਘਰ, ਚੱਲੋ ਘਰ।
ਬਸ ਚੱਲਦੇ ਆਪਾਂ ਘਰ ਨੂੰ ਹੀ ਚੱਲੇ ਆ।
ਸਾਈਡਾਂ ਦੇਖਣ
ਹੌਲੀ ਰੱਖ, ਹੌਲੀ ਰੱਖ, ਮੋਟਰਸਾਈਕਲ ਆ ਰਿਹਾ। ਹੌਲੀ ਕਰ ਲੈ, ਪਿੱਛੇ ਆ ਰਿਹਾ ਮੋਟਰਸਾਈਕਲ।
ਰੇਸ ਤੋਂ ਪੈਰ ਚੱਕਿਆ ਹੋਇਆ, ਹੁਣ ਸਾਹਮਣੇ ਆਟੋ ਵੀ ਹੈ।
ਮਤਲਬ ਬ੍ਰੇਕ ਹਲਕਾ ਜਿਹਾ ਰੱਖ, ਹਲਕਾ ਬ੍ਰੇਕ ਤੇ ਪੈਰ ਰੱਖ।
ਹੂੰ
ਮੋਟਰਸਾਈਕਲ ਆ ਰਿਹਾ ਪਿੱਛੇ, ਹਲਕਾ ਬ੍ਰੇਕ ਤੇ ਪੈਰ ਰੱਖ, ਬ੍ਰੇਕ ਤੇ ਪੈਰ ਰੱਖ ਹਲਕਾ ਜਿਹਾ।
ਪਿੱਛੇ ਵੀ ਆ ਰਿਹਾ, ਰੱਖਿਆ ਹੋਇਆ।
ਚੱਲ ਹੁਣ ਸਿੱਧੇ ਹੀ ਰੱਖ, ਰੇਸ ਦੇ ਦੇ ਥੋੜੀ ਜਿਹੀ।
ਠੀਕ, ਇੰਡੀਕੇਟਰ ਕਿਵੇਂ ਦਿੱਤਾ ਜਾਊ?
ਹਾਂ, ਇੰਡੀਕੇਟਰ ਥੱਲੇ ਨੂੰ, ਥੱਲੇ ਨੂੰ ਬਸ।
ਉਧਰ ਗੱਡੀ ਆਂਦੀ ਦੇਖ, ਸਿੱਧੀ ਆ ਨਾ,
ਹਾਂ, ਬਸ ਚੱਲੀ ਚੱਲ, ਹੌਲੀ ਰੱਖ, ਹੌਲੀ, ਇਹ ਵੀ ਮੁੜਨਾ ਇਹਨੇ, ਹੌਲੀ ਰੱਖ ਬਸ।
ਇੱਕ ਹੋਰ ਗੱਡੀ ਆਂਦੀ, ਰੇਸ ਲਾ ਲਈਏ।
ਚੱਲ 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 ਚੱਲ, ਚੱਲੀ ਚੱਲ ਚੱਲੀ ਚੱਲ, ਬਸ ਦੇ ਦੇ ਦੇ, ਚੱਲ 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 ਚੱਲ।
ਇੱਕ ਹੋਰ ਆਂਦੀ ਆ। ਨਹੀਂ ਨਹੀਂ ਮੋਟਰਸਾਈਕਲ ਵੀ ਆਂਦਾ। ਤੇਰਾ ਹਿਸਾਬ ਹੋਰ ਆ, ਮੈਨੂੰ ਥੋੜਾ ਟਾਈਮ ਦੇਣਾ, ਇੱਕ ਗੱਡੀ ਹੋਰ ਆ ਰਹੀ ਆ।
ਐਕਣੇ ਕੌਨਫੀਡੈਂਸ ਬਣਨਾ। ਚੱਲ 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 ਚੱਲ, ਹਲਕੀ ਰੇਸ ਦੇ, ਲੰਘ ਜਾਣਾ ਆਪਾਂ ਨੇ।
ਬਣਾ ਲਾਂਗੇ ਜਾਨ। ਅੱਛਾ ਦਿੰਨੇ ਆ, ਪਿੱਛੇ ਤਾਂ ਨਹੀਂ ਕੁਛ ਹੈਗਾ।
ਕੁਛ ਨਹੀਂ ਹੈਗਾ, ਇੰਡੀਕੇਟਰ ਤੇ ਦਿੱਤਾ ਹੋਇਆ।
ਹਾਂ
ਸਿੱਧੀ ਰੱਖ, ਸਿੱਧੀ ਰੱਖ, ਇੰਨਾ ਨਹੀਂ ਮੁੜਨਾ। ਚੱਲ ਸਿੱਧਾ ਕਰਦੇ ਹੁਣ।
ਸਿੱਖਣ ਵੀ ਥਾਣੇ ਕੋਲ ਲੱਗਿਆ ਕਿ ਭਾਈ ਰੂਲਸ ਤੋਂ ਬਾਹਰ ਹੋਏ ਜੇ ਚੱਕ ਲੈਣਾ ਉਹਨਾਂ ਨੇ।
ਹਾਂ, ਮੇਰੇ ਵਾਲੀ ਸਾਈਡ ਰੱਖੀ, ਮੇਰੇ ਵਾਲੀ ਸਾਈਡ ਰੱਖ, ਕਾਰ ਆ ਰਹੀ ਹੈ ਸਾਹਮਣੇ।
ਉਹ ਸਿੱਧੀ ਆ ਨਾ?
ਹਾਂ, ਸਿੱਧੀ ਆਪ ਨੇ, ਮੇਰੇ ਵਾਲੀ ਸਾਈਡ ਰੱਖੇਂਗੇ ਫਿਰ ਸਿੱਧੀ ਹੋ ਜਾਣਾ ਇਹਨੇ।
ਨਹੀਂ ਉਹ ਸਿੱਧੀ ਆ ਇਸ ਟਾਈਮ।
ਹਾਂ,
ਹਾਂ ਸਾਈਡ ਤਾਂ ਫਿਰ ਇੱਕ ਸਾਈਡ।
ਮਤਲਬ ਸਿੱਧਾ ਤਾਂ ਹੀ ਜਾਣਾ ਇਹਨੇ। ਮੇਰੇ ਵਾਲੀ ਸਾਈਡ ਨੂੰ ਰੱਖ, ਇੱਧਰ ਨੂੰ ਜਾਂਦੀ ਆ ਤੂੰ।
ਲਓ, ਇੰਡੀਕੇਟਰ ਨੀਚੇ ਨੂੰ ਖਿੱਚ ਕੇ ਪਤਾ ਲੱਗ ਜਾਂਦਾ।
ਹੌਲੀ ਰੱਖੋ, ਹੌਲੀ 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 ਕਰਕੇ, ਹੌਲੀ ਕਰਕੇ ਮੋੜਨਾ। ਇੰਨਾ ਨਹੀਂ ਮੋੜਨਾ ਹੈਗਾ ਵੀ ਆਪਾਂ ਚੱਲ ਚੱਲੀ ਚੱਲ ਚੱਲੀ ਚੱਲ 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 ਚੱਲੀ ਚੱਲ ਚੱਲੀ ਚੱਲ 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 ਚੱਲ, ਸਿੱਧਾ ਕਰ ਲੈ ਇਹਨੂੰ, ਸਿੱਧਾ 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 ਸਿੱਧਾ, ਬਸ ਸਿੱਧਾ ਸਿੱਧਾ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ।
ਤੇ ਮੈਂ ਲਓ ਗਾਇਸ, ਪੱਪੂ ਪਾਸ ਹੋ ਗਿਆ।
ਬਸ ਹੁਣ ਪੱਪੂ ਰਹਿ ਗਿਆ ਰੋਡ ਦੇ ਉੱਤੇ ਚੜ੍ਹਨ।
ਰੋਡ ਤੇ ਫਿਰ ਪਹਿਲੇ ਦਿਨ ਥੋੜੀ ਨਾ।
ਨਾ ਨਾ, ਉਹ ਤੈਨੂੰ ਕਈ ਗੇੜੇ ਕਢਾਵਾਂਗੇ।
ਤੇ ਹੁਣ ਆਪਾਂ ਇਹਨੂੰ ਗੱਡੀ ਨੂੰ ਜਾਂ ਬੰਦ ਕਰਾਂਗੇ, ਪਹਿਲੀ ਗੱਲ ਬ੍ਰੇਕ ਲਗਾਏ, ਹੌਲੀ ਬ੍ਰੇਕ ਲਾਣੇ ਨਹੀਂ, ਇੱਕਦਮ ਝਟਕਾ ਆਏ ਵੱਜੂ, ਠੀਕ ਹੈ?
ਹਾਂ।
ਫਿਰ ਇਹਨੂੰ ਨਿਊਟਰਲ ਕਰ ਦੇਣਾ ਆਪਾਂ ਨੇ। ਨਿਊਟਰਲ ਆ, ਨਿਊਟਰਲ ਕਰਕੇ ਇਹਦਾ ਜਿਹੜਾ ਇਹਨੂੰ ਕੀ ਹੈਂਡ ਬ੍ਰੇਕ, ਹੈਂਡ ਬ੍ਰੇਕ ਨੂੰ ਦੱਬ ਕੇ ਐ ਚੱਕ ਦੇਣਾ।
ਹਾਂ,
ਹੁਣ ਬ੍ਰੇਕ ਤੋਂ ਪੈਰ ਚੱਕ ਲਓ, ਠੀਕ ਹੈ? ਬਸ ਗੱਡੀ ਔਨ ਚ ਖੜੀ ਆ, ਨਾ ਇਹ ਤੁਰੂਗੀ, ਨਾ ਰੇਸ ਨਾ ਬ੍ਰੇਕ ਦਾ ਕੋਈ ਹਜੇ ਇਸ ਟਾਈਮ ਲਿੰਕ ਨਹੀਂ। ਜਦੋਂ ਚਲਾਵਾਂਗੇ ਤਾਂ ਨਿਊਟਰਲ ਹਟਾ ਕੇ ਇਹਨੂੰ ਡਰਾਈਵ ਤੇ ਲੈ ਜਾਂਗੇ, ਠੀਕ ਹੈ? ਤੇ ਅੱਜ ਦਾ ਐਕਸਪੀਰੀਅੰਸ ਮੇਰਾ ਵਧੀਆ ਰਿਹਾ, ਬਹੁਤ ਵਧੀਆ ਸੀ। ਹੁਣ ਮੋਟੂ ਨੂੰ ਉਹਦੀ ਡਰਾਈਵਰ ਸੀਟ ਫੜਾਈਏ। ਥੋੜੀ ਮੇਰੀ ਸਿਹਤ ਵੀ ਠੀਕ ਨਹੀਂ ਚੱਲਦੀ ਤੇ ਮੈਂ ਜ਼ਿਆਦਾ ਰਿਸਕ ਨਹੀਂ ਲੈਣਾ ਚਾਹੁੰਦੀ। ਬੋਲਣ 'ਚ ਵੀ ਮੈਨੂੰ ਦਿੱਕਤ ਹੈ ਕਿਉਂਕਿ ਜ਼ੁਕਾਮ ਬੁਖਾਰ ਨੇ ਮੇਰੇ ਫੱਟੇ ਚੱਕੇ ਪਏ ਨੇ ਗਾਇਸ। ਜਬ ਜੀ, ਕਿਵੇਂ ਲੱਗੀ ਮੰਮਾ ਇਹ ਡਰਾਈਵ?
ਵਧੀਆ ਵਧੀਆ।
ਹੈ ਲੈ, ਇਹ ਤਾਂ ਏਦਾਂ ਅੰਗੂਠਾ ਹੀ ਕਰਦੀ ਆ
ਇੱਧਰ ਕਰਦੇ, ਇੱਧਰ ਇੱਧਰ ਦੱਸ। ਖੇਡਣ ਲੱਗੇ ਜਦ ਇਹਨੂੰ ਮਸੀ ਦਾ ਪਾਪਾ ਇੱਧਰਲੀ ਸੀਟ ਤੇ ਮਿਲੇ।
ਇਹ ਜੱਪੂ। ਚਲੋ ਪਾਪਾ ਬੇਟੀ ਫ੍ਰੀ ਕਰਾਂਗੇ, ਆਪਾਂ ਸਿੱਖਾਂਗੇ ਡਰਾਈਵ।
ਹਾਂ, ਹੁਣ ਗਾਹਾਂ ਨੂੰ ਤੁਸੀਂ ਡਰਾਈਵ ਕਰਿਆ ਕਰਿਓ, ਅਸੀਂ ਦੋਨੇ ਜਣੇ ਖੇਡਿਆ ਕਰਾਂਗੇ ਇੱਕ ਦਿਨ।
ਹਾਂ, ਹੌਲੀ ਹੌਲੀ ਸਿੱਖ ਕੇ ਪੱਕੇ ਹੁੰਦੇ ਆ।
ਹਾਂ
ਇੱਥੇ ਦਾਣਾ ਮੰਡੀ ਦਾ ਫਾਇਦਾ, ਇੱਥੇ ਬਹੁਤ ਵੱਡੀ ਖੁੱਲੀ ਡੁੱਲੀ ਦਾਣਾ ਮੰਡੀ ਆ, ਆਰਾਮ ਨਾਲ ਬੰਦਾ ਟ੍ਰੈਫਿਕ ਤੋਂ ਦੂਰ ਸਿੱਖ ਸਕਦਾ। ਆ ਦੇਖੋ, ਇੱਥੇ ਬਹੁਤ ਵਧੀਆ। ਇੱਧਰ ਨੂੰ ਆਓ, ਇੱਧਰ ਨੂੰ ਵੀ ਰਸਤਾ ਦਾਣਾ ਮੰਡੀ ਨੂੰ, ਫਿਰ ਆਹ ਰੋਡ ਲਿਆਓ ਤੇ ਆਰਾਮ ਨਾਲ ਦੇਖੋ ਦਾਣਾ ਮੰਡੀ ਬਹੁਤ ਵੱਡੀ ਆ। ਅੱਜ ਨਾ ਬੱਦਲਵਾਈ ਦਾ ਮੌਸਮ ਆ। ਹਾਂ, ਅੱਗੇ ਬੈਠਣਾ।
ਹਾਂ ਹਾਂ, ਆ ਜਾ।
ਮੈਂ ਕੱਲ ਹੀ ਨਹੀਂ ਸੇਵ।
ਕੱਲੀ ਸੇਵ ਨਹੀਂ ਹੈਗੀ ਉਹ।
ਸੇਫ ਆ।
ਮੈਂ ਪਿੱਛੇ ਬੈਠਾ, ਮੈਂ ਪਿੱਛੇ ਬੈਠਦੀ ਆ।
ਠੀਕ ਆ।
ਮੇਰੀ ਨਾ ਜਪਜੀ ਨਾ ਪਿਛਲੀ ਸੀਟ ਪੱਕੀ ਆ, ਫਿਰ ਆਏ ਜਪਜੀ ਪਿੱਛੇ ਬੈਠੀ ਹੁੰਦੀ ਆ ਤਾਂ। ਆ ਲੌਕ ਲੱਗਿਆ ਜੱਪੂ, ਖੋਲੋ ਬੇਟਾ। ਹਾਂ, thank you. ਆ ਤੇਰੀ ਨੂਰ ਗਿਰੀ ਹੋਈ ਆ ਅੱਜ ਕੱਲ ਤੇ ਨੂਰ ਨੂੰ ਗੱਡੀ ਘੁਮਾ ਰਹੀ ਆ। ਚੱਲ ਇੱਧਰ ਨੂੰ, ਏਦਾਂ ਸੋਹਣੀ ਨਹੀਂ ਲੱਗਦੀ ਜੱਪੂ। ਮੀਂਹ ਆਉਣ ਵਾਲਾ ਜੀ, ਕੱਲ ਵੀ ਕਣੀਆਂ ਪੈ ਕੇ ਨੇ, ਸੁਬਾਹ ਵੀ ਕਣੀਆਂ ਪੈ ਕੇ ਹਟੀਆਂ ਨੇ, ਹੁਣ ਫੇਰ ਬੱਦਲਵਾਈ ਆ। ਹਾਂਜੀ, ਕੁਝ ਕਹਿਣਾ ਚਾਹੁੰਦੇ ਸੀ?
ਹਾਂ, ਮੈਂ ਤੈਨੂੰ ਇੱਧਰ ਸਿਖਾਉਣਾ ਚਾਹੁੰਦਾ ਬਸ।
ਅੱਛਾ ਚਲੋ ਜੀ, ਕੁਛ ਇਹਨਾਂ ਦੇ ਫੰਕਸ਼ਨ ਸਮਝੀਏ ਗੱਡੀ ਦੇ।
ਇਹਦੇ ਆਪ ਦੀ ਸਬਜ਼ੀ ਲਾਈ ਹੋਈ ਆ, ਸਬਜ਼ੀ ਵੇਚਦਾ ਜਿਹੜਾ।
ਅੱਛਾ, ਆ ਦੇਖੋ ਗੁਰਸਿੱਖ ਅੰਕਲ ਨੇ ਸਬਜ਼ੀ ਲਾਈ ਹੋਈ ਬਾਪੂ ਜੀ ਨੇ।
ਹਾਂ।
ਤੇ ਆਜੋ ਆਪਾਂ ਇੱਕ ਦੇਖ ਕੇ ਆਈਏ, ਹੁਣ ਬਸੰਤ ਰੁੱਤ ਚੱਲ ਰਹੀ ਆ ਤਾਂ ਆਪਾਂ ਬੂਟੇ ਲਗਾ ਸਕਦੇ ਆ, ਹਨਾ ਜੱਪੂ? ਰਸਤੇ 'ਚ ਨਾ ਅਸੀਂ ਨੇ ਸੰਤਰੀ ਰੰਗ ਦਾ ਗੁਲਾਬ ਦੇਖਿਆ ਸੀ, ਜੇ ਮਿਲਿਆ ਤਾਂ।
ਘਰ ਪਹੁੰਚ ਚੁੱਕੇ ਹਾਂ।
ਹਾਂ, ਘਰ ਪਹੁੰਚ ਚੁੱਕੇ ਆ ਜੱਪੂ। ਬਈ ਉਹ ਨਰਸਰੀ ਬੰਦ ਸੀ ਹਨਾ ਜੱਪੂ, ਤਾਂ ਕਰਕੇ ਨਰਸਰੀ ਬੰਦ ਹੋਣ ਕਰਕੇ ਆਪਾਂ ਥੋੜਾ ਲੇਟ ਕਰਦੇ ਆਂ ਬੂਟੇ ਲੈਣ ਦਾ।
ਘਰ ਚੱਲ।
ਥੋੜੇ ਦਿਨਾਂ ਤੱਕ ਕਿਤੇ ਜਾਣਾ ਹੈ, ਉੱਥੋਂ ਹੀ ਲਿਆਵਾਂਗੇ ਨਰਸਰੀ ਤੋਂ। ਤੇ ਬਸ ਅੱਜ ਦਾ vlog ਆਪਣਾ ਡਰਾਈਵਿੰਗ ਦੇ ਨਾਲ ਸੀ।
ਉਹ ਦੇਖ ਲਾ, ਉਹਨੇ ਮੂਹਰੀ ਖੜਾਈ ਹੋਈ ਹੈ।
ਬਾਕੀ ਤਾਂ ਸਾਰੇ ਕੰਮਕਾਰ ਚੱਲਦੇ ਰਹਿਣੇ ਆ। ਲਾਈਕ, ਕਮੈਂਟ, ਸ਼ੇਅਰ ਕਰਨਾ ਤੁਹਾਡਾ ਫਰਜ਼ ਹੈ। Jappu, bye bye, take care.
Bye.
Like, comment, share ਤਾਂ ਕਹਿ ਦਿਓ।
Like, comment, share, subscribe. Bye.
ਕੈਮਰੇ ਤੇ ਹੱਥ ਉੱਕਣੇ ਕਰੋ।